ਅੱਜ ਦੇ ਸਮੇਂ ਦੇ ਵਿੱਚ ਔਰਤਾਂ ਕਿਸੇ ਵੀ ਖੇਤਰ ਦੇ ਵਿੱਚ ਮਰਦਾਂ ਨਾਲੋਂ ਘੱਟ ਨਹੀਂ। ਜਿੱਥੇ ਹੁਣ ਔਰਤਾਂ ਹਰ ਕੰਮ ਦੇ ਵਿੱਚ ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧ ਰਹੀਆਂ ਨੇ, ਤਾਂ ਹੁਣ ਪਿੰਡਾਂ ਦੇ ਵਿੱਚ ਔਰਤਾਂ ਸੈਲਫ ਹੈਲਪ ਗਰੁੱਪ ਬਣਾ ਕੇ ਤਰੱਕੀ ਕਰ ਰਹੀਆਂ ਨੇ ਤੇ ਉੱਥੇ ਹੀ ਕੁਝ ਔਰਤਾਂ ਹੁਣ ਡਰੋਨ ਚਲਾਉਣ ਦੀ ਸਿਖਲਾਈ ਵੀ ਲੈ ਰਹੀਆਂ ਨੇ। ਦੱਸ ਦਈਏ ਕਿ ਮੋਗਾ ਦੇ ਵਿੱਚ ਕੇਂਦਰ ਸਰਕਾਰ ਦੇ ਅਦਾਰੇ ਵੱਲੋਂ ਮੋਗਾ ਜ਼ਿਲ੍ਹੇ ਦੀਆਂ ਚਾਰ ਔਰਤਾਂ ਨੂੰ ਡਰੋਨ ਦਿੱਤੇ ਗਏ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਔਰਤਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਕੀਟਨਾਸ਼ਕ ਦਾ ਸਪਰੇਅ ਕਰਨਗੀਆਂ ਤੇ ਡਰੋਨਾਂ ਨੂੰ ਕੇਂਦਰ ਸਰਕਾਰ ਵੱਲੋਂ ਬਿਲਕੁਲ ਮੁਫਤ ਦੇ ਵਿੱਚ ਦਿੱਤਾ ਗਿਆ ਹੈ।
ਜ਼ਿਲ੍ਹਾ ਮੋਗਾ ਦੇ ਵਿੱਚ ਗ੍ਰੈਂਟ ਥੋਰਟਨ ਵੱਲੋਂ ਚਾਰ ਫਾਰਮਰ ਪ੍ਰੋਡਿਊਸਰ ਕੰਪਨੀਆਂ ਬਣਾਈਆਂ ਗਈਆਂ ਸੀ। ਇਹ ਚਾਰੋਂ ਆਲ ਵੀਮਨ ਨੇ। ਇਹਨਾਂ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਪੰਜ ਸੌ ਤੱਕ ਵੀਮਨ ਹੁੰਦੀਆਂ ਨੇਗੀਆਂ, ਹੌਲੀ ਹੌਲੀ ਹੋਰ ਜੁੜਦੀਆਂ ਜਾਣਗੀਆਂ। ਫਿਰ ਇਹ ਆਪਣੀ ਕੰਟਰੀਬਿਊਸ਼ਨ ਤੇ ਗੌਰਮੈਂਟ ਵੱਲੋਂ ਜਿਹੜੀ ਹੈਲਪ ਹੁੰਦੀ ਹੈ, ਜਿਵੇਂ ਹੁਣ iffco ਨੇ ਇਹ ਵਾਲੀ ਹੈਲਪ ਕੀਤੀ ਹੈ, ਇਹਦੇ ਨਾਲ ਇਹ ਆਪਣਾ ਕਾਰੋਬਾਰ ਚਲਾਉਣਗੀਆਂ। ਤੇ ਮੁੱਦਾ ਇਹ ਹੈ ਕਿ ਵੀਮਨ ਦੀ ਇਨਕਮ ਜਿਹੜੀ ਆ ਉਹ ਚਾਲੀ ਪੰਜਾਹ ਪਰਸੈਂਟ ਕਿਵੇਂ ਵਧੇ, ਇਹਦੇ ਲਈ ਆਪਾਂ ਸਾਰੇ ਜਾਣੇ ਕਾਰਜਸ਼ੀਲ ਹੈਗੇ ਆ। ਅੱਜ ਇੱਕ ਡਰੋਨ ਦਿੱਤੇ ਗਏ ਨੇ iffco ਵੱਲੋਂ। ਮੇਰੇ ਨਾਲ ਮੇਰੇ ਖੱਬੇ ਪਾਸੇ ਸਿੱਧੂ ਸਾਹਿਬ ਵੀ ਖੜੇ ਨੇ, iffco ਤੋਂ ਆਏ ਨੇ। ਇਹ ਡਰੋਨ ਪੰਦਰਾਂ ਕੁ ਲੱਖ ਦਾ ਹੈਗਾ, ਜਿਹਦੇ ਨਾਲ ਇਹ ਚਾਰੋਂ ਲੇਡੀਜ਼ ਨੂੰ ਮਿਲਣੇ ਨੇ, ਬਟ ਅੱਜ ਅਸੀਂ ਇੱਕ ਇਹਨਾਂ ਨੂੰ ਜਸਵਿੰਦਰ ਕੌਰ ਉਹਨਾਂ ਨੂੰ ਦਿੱਤਾ, ਇਹ ਨਾਲ ਪ੍ਰੀਤੀ ਖੜੀ ਹੈ, ਇਹਨਾਂ ਨੂੰ ਦਿੱਤਾ। ਇਹ ਇਹਦੇ ਨਾਲ ਸਪਰੇਅ ਹੋਏਗੀ, ਜਿਹੜਾ ਨੈਨੋ ਯੂਰੀਆ ਜਿਵੇਂ ਜਾਂ ਲਿਕੁਇਡ ਫਾਰਮੈਟ ਦੇ ਵਿੱਚ ਹੋਰ ਵੀ ਜਿਹੜੇ ਆਉਣਗੇ, ਕੋਈ ਪੈਸਟੀਸਾਈਡ, ਇਨਸੈਕਟੀਸਾਈਡ ਜਾਂ ਕੁਛ ਉਸ ਤਰ੍ਹਾਂ ਦੀ ਚੀਜ਼ ਆਏਗੀ, ਉਹ ਸਪਰੇਅ ਕਰਨਗੇ ਡਰੋਨ ਦੇ ਨਾਲ। ਇਹਦੇ ਨਾਲ ਐਫੀਸ਼ੀਐਂਸੀ ਆਏਗੀ ਟੈਕਨੋਲੋਜੀ ਦੀ ਯੂਜ਼ ਨਾਲ। ਮੈਨੂੰ ਇਹ ਦੱਸਿਆ ਜਾ ਰਿਹਾ ਸੀਗਾ ਕਿ ਇਹ ਸੱਤ ਅੱਠ ਮਿੰਟਾਂ ਦੇ ਵਿੱਚ ਇੱਕ ਏਕੜ ਦੇ ਵਿੱਚ ਕਰ ਦੇਗੀ। ਪਹਿਲਾਂ ਦੇਖੋ ਆਪਾਂ ਘੰਟਿਆਂ ਬੱਧੀ ਟਾਈਮ ਲੱਗਦਾ ਜਿਹੜਾ ਟ੍ਰੈਡੀਸ਼ਨਲ ਤਰੀਕਾ ਉਹਦੇ ਨਾਲ। ਹੁਣ ਇਹਨਾਂ ਨੂੰ ਟਾਰਗੇਟ ਵੀ ਮਿਲਿਆ ਹੈ ਕਿ ਇਹਨਾਂ ਨੇ ਚਾਰ ਹਜ਼ਾਰ ਏਕੜ ਦੇ ਵਿੱਚ ਕਰਨਾ ਹੈ, ਜਿਹਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਦੀ ਕਾਫੀ ਸਾਰੀ ਇਨਕਮ ਹੋਏਗੀ ਔਰ ਇਹ ਸਾਰਾ ਕੁਝ ਫ੍ਰੀ ਆਫ ਕਾਸਟ ਹੈਗਾ। ਮੈਂ ਧੰਨਵਾਦ ਕਰਦਾ ਜੀ ਟੀ ਵਾਲਿਆਂ ਦਾ, iffco ਵਾਲਿਆਂ ਦਾ ਤੇ ਗਵਰਨਮੈਂਟ ਆਫ ਇੰਡੀਆ ਦਾ, ਔਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਮੇਰੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਨੇ।
ਅਤੇ ਮੈਨੂੰ ਜਿਵੇਂ ਹੁਣ ਅੱਗੇ ਵਧਣ ਦਾ ਸਾਨੂੰ ਮੌਕਾ ਦਿੱਤਾ, ਲੇਡੀਜ਼ ਬਾਹਰ ਨਿਕਲ ਕੇ ਕੰਮ ਕਰਨਗੀਆਂ, ਖੇਤਾਂ ਦੇ ਵਿੱਚ ਸਪਰੇਅ ਕਰਾਂਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਦੇ ਨਾਲ ਮਿਲ ਕੇ ਜਿਹੜੀ ਸਪਰੇਅ ਹੋਊਗੀ ਉਹਦੇ ਵਿੱਚੋਂ ਝਾੜ ਝਾੜ ਵੀ ਵਧੂਗਾ ਅਤੇ ਜਿਹਨੇ ਪ੍ਰੋਪਰ ਤਰੀਕੇ ਨਾਲ ਸਪਰੇਅ ਦੀ ਜ਼ਰੂਰਤ ਸੀ ਉਸ ਪ੍ਰੋਪਰ ਤਰੀਕੇ ਨਾਲ ਆਪਾਂ ਸਪਰੇਅ ਕਰਾਂਗੇ।
ਮੈਮ, ਜੇ ਆਪਾਂ ਗੱਲ ਕਰੀਏ ਡਰੋਨ ਦੀ, ਤੇ ਡਰੋਨ ਦੇ ਕੋਲ ਡਰੋਨ ਦੀ ਕਿੰਨੀ ਕੀਮਤ ਹੈਗੀ? ਤੁਹਾਡੇ ਕੋਲ ਕੋਈ ਪੇਮੈਂਟ ਵਗੈਰਾ ਲਿੱਤੀ ਗਈ ਹੈਗੀ ਇਹਦੀ?
ਨਹੀਂ ਸਰ, ਸਾਨੂੰ ਫ੍ਰੀ ਆਫ ਕੋਸਟ ਡਰੋਨ ਦਿੱਤਾ ਗਿਆ ਅਤੇ ਇਹਦੀ ਕੀਮਤ ਹੈਗੀ ਆ, ਡੀ ਸੀ ਸਰ ਨੇ ਦੱਸਿਆ ਹੀ ਆ, ਪੰਦਰਾਂ ਲੱਖ ਰੁਪਏ ਦੀ
ਤੇ ਟੋਟਲ ਕਿੰਨੀਆਂ ਮਹਿਲਾਵਾਂ ਆਪਣੇ ਮੋਗੇ ਜ਼ਿਲ੍ਹੇ 'ਚ ਇਸ ਵੇਲੇ ਕੰਮ ਕਰਨਗੀਆਂ ਜੀ?
ਆ। ਮੋਗੇ ਜ਼ਿਲ੍ਹੇ ਦੇ ਵਿੱਚ ਸਰ ਚਾਰ ਮਹਿਲਾਵਾਂ ਕੰਮ ਕਰਨਗੀਆਂ।
ਚਾਰੋਂ ਨੂੰ ਡਰੋਨ ਮਿਲੇਗਾ ਤੇ ਵੱਖ-ਵੱਖ ਪਿੰਡਾਂ ਜਾਓਗੇ, ਤੇ ਇਹਦੇ ਵਿੱਚ ਤੁਸੀਂ ਚਾਰजेस ਵਗੈਰਾ ਕਿੰਨੇ ਕੁ ਲਿਆ ਕਰੋਗੇ ਜੀ ਇਹਦੇ
ਹਾਂਜੀ ਜੀ ਸਰ। ਸਰ, ਆਈਡੀਆ ਵੀ ਹੁਣ ਦੋ ਸੌ ਢਾਈ ਸੌ ਰੁਪਏ ਦੇ ਹਿਸਾਬ ਨਾਲ ਪਰ ਏਕੜ ਦੀ ਦੱਸਿਆ ਗਿਆ ਹੈ।
ਪਰ ਏਕੜ ਲਿਆ?
ਹਾਂਜੀ।
ਕਿੰਨਾ ਕੁ ਫਾਇਦਾ ਹੋਊਗਾ ਜੀ ਮਹਿਲਾਵਾਂ ਨੂੰ ਇਹਦਾ?
ਮਹਿਲਾਵਾਂ ਨੂੰ ਵੀ ਦੇਖੋ ਇੱਕ ਤਾਂ ਰੁਜ਼ਗਾਰ ਮਿਲ ਗਿਆ ਸਰ, ਦੂਸਰਾ ਵੀ ਉਹਨਾਂ ਨੂੰ ਇੱਕ ਕਮਾਈ ਦਾ ਸਾਧਨ ਮਿਲ ਗਿਆ ਅਤੇ ਮੈਨੂੰ ਲੱਗਦਾ ਵੀ ਕਾਫੀ ਪਰਸੈਂਟ ਲਾਭ ਮਿਲੂਗਾ ਹੁਣ ਲੇਡੀਜ਼ ਨੂੰ ਕੰਮ।
ਦੱਸ ਦਈਏ ਕਿ ਚਾਰ ਔਰਤਾਂ ਦੇ ਵਿੱਚੋਂ ਇੱਕ ਨੂੰ ਡਰੋਨ ਦੇ ਕੇ ਰਵਾਨਾ ਕੀਤਾ ਗਿਆ ਹੈ ਤੇ ਬਾਕੀ ਦੀਆਂ ਤਿੰਨ ਔਰਤਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਡਰੋਨ ਮੁਹੱਈਆ ਕਰਵਾਏ ਜਾਣਗੇ। jagbani ਟੀਵੀ ਲਈ ਮੋਗਾ ਤੋਂ ਉਕਾੜਾ ਦੀ ਰਿਪੋਰਟ।